ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਕੁੜੀ ਚਿੱਟੇ ਦਾ ਸੇਵਨ ਕਰਦੀ ਹੋਈ ਦਿਖਾਈ ਦੇ ਰਹੀ ਹੈ ਔਰ ਇਹ ਲੜਕੀ ਦੀ ਉਮਰ ਮਹਿਜ਼ ਹਾਲੇ 18 ਸਾਲ ਹੈ ਔਰ ਲੜਕੀ ਖੁਦ ਦੱਸ ਰਹੀ ਹੈ ਕਿ ਉਸ ਨੂੰ ਨਸ਼ਾ ਕਰਦੇ ਨੂੰ ਕਰੀਬ 4 ਸਾਲ ਹੋ ਚੁੱਕੇ ਨੇ। ਜ਼ਰਾ ਸੋਚੋ, ਪੰਜਾਬ ਦੀ ਜਵਾਨੀ ਕਿੱਧਰ ਜਾ ਰਹੀ ਹੈ। ਹਾਲਾਂਕਿ ਐਸੀਆਂ ਵੀਡੀਓ ਦਿਖਾਣਾ ਨਹੀਂ ਚੰਗਾ ਲੱਗਦਾ, ਲੇਕਿਨ ਲੋਕਾਂ ਦੀਆਂ ਅੱਖਾਂ ਖੁੱਲਣ ਇਸ ਕਰਕੇ ਵੀਡੀਓ ਦਿਖਾਣਾ ਬੜਾ ਜ਼ਰੂਰੀ ਹੈ। ਇਹ ਵੀਡੀਓ ਨੂੰ ਤੁਸੀਂ ਇਸ ਵਕਤ ਜਿਹੜੇ ਮੋਬਾਈਲ ਲੋਕ ਚਲਾ ਰਹੇ ਹੋ ਜਾਂ ਟੀਵੀ ਦੇ ਉੱਤੇ ਦੇਖ ਰਹੇ ਹੋ ਤਾਂ ਜ਼ਰੂਰ ਧਿਆਨ ਦੇ ਨਾਲ ਦੇਖੋ। ਆਪਣੇ ਬੱਚਿਆਂ ਨੂੰ ਵੀ ਇਹ ਵੀਡੀਓ ਦਿਖਾਓ, ਜੇ ਬੱਚੇ ਦੇਖ ਰਹੇ ਹੋ ਆਪਣੇ ਮਾਤਾ-ਪਿਤਾ ਨੂੰ ਦਿਖਾਓ ਔਰ ਸਭ ਤੋਂ ਜ਼ਰੂਰੀ ਸਰਕਾਰ ਔਰ ਪ੍ਰਸ਼ਾਸਨ ਇਹ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਵੇ। ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ ਹੈ ਜਾਂ ਫਿਰ ਕਹਿੰਦੇ ਨੇ ਕਿ ਅਸੀਂ ਇੰਨਾ ਕੰਮ ਕਰ ਦਿੱਤਾ ਕਿ ਹੁਣ ਤਾਂ ਅਸੀਂ ਨਸ਼ੇ ਦੀ ਲੱਕ ਤੋੜ ਦਿੱਤਾ ਹੈ। ਕੋਈ ਲੱਕ ਨਹੀਂ ਤੋੜਿਆ। ਪੰਜਾਬ 'ਚ ਕੋਈ ਨਸ਼ਿਆਂ ਦਾ ਦਰਿਆ ਨਹੀਂ ਵਹਿੰਦਾ, ਬਲਕਿ ਨਸ਼ਿਆਂ ਦੇ ਦਰਿਆ ਦੇ ਵਿੱਚ ਹੁਣ ਪੰਜਾਬ ਵਹਿ ਰਿਹਾ ਹੈ। ਤੇ ਇਸ ਕਰਕੇ ਵੀਡੀਓ ਦਿਖਾਣੀ ਬੜੀ ਲਾਜ਼ਮੀ ਹੈ ਔਰ ਜ਼ਰਾ ਦੇਖ ਲਿਓ, ਸਰਕਾਰੀ ਤੰਤਰ ਦੇ ਮੂੰਹ ਦੇ ਉੱਤੇ ਚਪੇੜ ਹੈ। ਇਹ ਜਿੰਨੀ ਵੀਡੀਓ 3 ਮਿੰਟ ਦਾ ਕੁੜੀ ਬਿਆਨ ਦੇ ਰਹੀ ਹੈ, 3 ਮਿੰਟ ਸਮਝੋ, 3 ਮਿੰਟ ਦੇ ਵਿੱਚ ਜਿੰਨੇ ਸਕਿੰਟ ਹੁੰਦੇ ਨੇ ਤਾਂ ਓਨੀਆਂ ਚਪੇੜਾਂ ਪ੍ਰਸ਼ਾਸਨ ਦੇ ਮੂੰਹ ਦੇ ਉੱਤੇ ਨੇ, ਖਾਸ ਕਰਕੇ ਉਹਨਾਂ ਲੀਡਰਾਂ ਦੇ ਮੂੰਹ ਦੇ ਉੱਤੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਨਸ਼ਾ ਰੋਕਣ ਲਈ ਬਹੁਤ ਕੁਝ ਕਰ ਦਿੱਤਾ ਤੇ ਖੁਦ ਹੀ ਆਪਣੀ ਥਾਪੀ ਪਿੱਠ ਨੂੰ ਥਪਥਪਾਉਂਦੇ ਨੇ। ਬੜੀਆਂ ਹੀ ਸ਼ਰਮਸਾਰ ਕਰ ਦੇਣ ਵਾਲੀਆਂ ਤਸਵੀਰਾਂ ਨੇ। ਹਲੇ ਇਹ ਕੁੜੀ 18 ਸਾਲ ਦੀ ਹੈ ਔਰ 4 ਸਾਲ ਹੋ ਗਏ ਇਸ ਨੂੰ ਨਸ਼ਾ ਕਰਦੇ ਨੂੰ। 14 ਸਾਲ ਦੀ ਉਮਰ ਦੇ ਵਿੱਚ ਇੱਕ ਲੜਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਚਲੀ ਜਾਂਦੀ ਹੈ। ਉਹ ਲੜਕਾ ਇਸ ਨੂੰ ਦਗਾ ਦੇ ਦਿੰਦਾ ਹੈ, ਖੁਦ ਵੀ ਨਸ਼ੇ ਕਰਦਾ ਹੈ, ਕੁੜੀ ਨੂੰ ਵੀ ਨਸ਼ੇ ਲਗਾ ਦਿੰਦਾ ਹੈ। ਇੱਕ ਦਿਨ ਪੁਲਿਸ ਫੜ ਕੇ ਮੁੰਡੇ ਨੂੰ ਲੈ ਜਾਂਦੀ ਹੈ ਤੇ ਫਿਰ ਮੁੰਡੇ ਦੀ ਆ ਜਾਂਦੀ ਹੈ ਮਾਂ। ਉਹ ਮਾਂ ਕਹਿੰਦੀ ਹੈ ਕਿ ਹੁਣ ਮੇਰੇ ਮੁੰਡੇ ਦਾ ਜਿੰਨਾ ਖਰਚਾ ਹੋਊਗਾ, ਜਿੰਨਾ ਥਾਣੇ ਦੇ ਵਿੱਚ ਪੈਸਾ ਚੜਾਣਾ ਉਹ ਤੂੰ ਚੜਾਏਂਗੀ, ਜਿਵੇਂ ਮਰਜ਼ੀ ਪੈਸੇ ਲੈ ਕੇ ਆ। ਕੁੜੀ ਨੂੰ ਪੈਸਾ ਕਮਾਉਣ ਦੇ ਲਈ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਉਤਰਨਾ ਪੈਂਦਾ ਹੈ ਤੇ ਇੱਕ ਦਿਨ ਦਾ 3000 ਰੁਪਇਆ ਕਮਾਉਣ ਦੇ ਲਈ ਉਸ ਨੂੰ ਦਿਨ ਔਰ ਰਾਤ ਆਪਣਾ ਸਰੀਰ ਵੇਚਣਾ ਪੈਂਦਾ ਹੈ। ਤੇ ਬੜੀਆਂ ਹੀ ਇੱਕ ਮੰਦਭਾਗੀਆਂ ਤਸਵੀਰਾਂ ਨੇ ਔਰ ਜਿਹੜੇ ਲੋਕ ਬੜਾ ਮਾਣ ਕਰਦੇ ਨੇ ਪੰਜਾਬ ਦੇ ਉੱਤੇ, ਲਾਹਣਤ ਦੀ ਇਹ ਖਬਰ ਆ, ਲਾਹਣਤ ਭਰੀ ਤੇ ਸਭ ਨੂੰ ਜਲਾਲਤ ਭਰੀ ਇਹ ਖਬਰ ਹੈ। ਜ਼ਰਾ ਦੇਖ ਲਓ ਪੰਜਾਬ ਦੇ ਕੀ ਹਾਲਾਤ ਨੇ। ਜ਼ਿਆਦਾ ਕੁਝ ਬੋਲਣ ਨੂੰ ਸਾਡੇ ਕੋਲ ਨਹੀਂ ਹੈਗਾ, ਸਿੱਧਾ ਅਸੀਂ ਤੁਹਾਨੂੰ ਉਸ ਕੁੜੀ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਕੁੜੀ ਨੇ ਕਿਵੇਂ ਹੱਥ ਜੋੜ ਰਹੀ ਹੈ ਮੁੱਖ ਮੰਤਰੀ ਅੱਗੇ ਕਿ ਮੁੱਖ ਮੰਤਰੀ ਸਾਹਿਬ ਸਾਨੂੰ ਬਚਾ ਲਿਓ, ਪੰਜਾਬ ਨਸ਼ਿਆਂ 'ਚ ਡੁੱਬ ਰਿਹਾ, ਮੈਂ ਵੀ ਨਸ਼ਿਆਂ ਦੀ ਦਲਦਲ 'ਚੋਂ ਨਿਕਲਣਾ ਚਾਹੁੰਦੀ ਹਾਂ, ਕੁਝ ਕਰੋ, ਅਸੀਂ ਨਸ਼ਿਆਂ ਦੀ ਦਲਦਲ ਵਿੱਚੋਂ ਕਿਵੇਂ ਨਿਕਲੀਏ। ਹਾਲਾਂਕਿ ਇਹਨਾਂ ਤਸਵੀਰਾਂ ਨੂੰ ਦਿਖਾਉਂਦੇ ਹੋਏ ਸਾਨੂੰ ਵੀ ਕੋਈ ਬਾਹਲਾ ਚੰਗਾ ਨਹੀਂ ਲੱਗਦਾ, ਲੇਕਿਨ ਇਹ ਤਸਵੀਰਾਂ ਦਿਖਾਣੀਆਂ ਇਸ ਲਈ ਜ਼ਰੂਰੀ ਨੇ ਤਾਂ ਕਿ ਮਾਪੇ ਵੀ ਸਮਝਣ ਕਿ ਉਹਨਾਂ ਦੇ ਜਵਾਕ ਕਦੋਂ ਔਰ ਕਿੱਥੇ ਕੀ ਕਰ ਰਹੇ ਨੇ, ਇਹ ਪਤਾ ਹੋਣਾ ਚਾਹੀਦਾ ਹੈ। ਔਰ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਜਦੋਂ ਚੜ੍ਹਦੀ ਜਵਾਨੀ ਹੁੰਦੀ ਹੈ ਤੇ ਕਿਵੇਂ ਅਸੀਂ ਆਪਣੇ ਪੈਰ ਜੇ ਤਿਲਕ ਗਿਆ ਤੇ ਤੁਸੀਂ ਸਿੱਧਾ ਨਸ਼ਿਆਂ ਦੀ ਦਲਦਲ ਦੇ ਵਿੱਚ ਵੀ ਆਪਣਾ ਡਿੱਗ ਸਕਦੇ ਹੋ ਤੇ ਨਾਲ ਦੀ ਨਾਲ ਮੌਤ ਦੀ ਦਲਦਲ ਦੇ ਵਿੱਚ ਵੀ ਤੁਸੀਂ ਫਸ ਸਕਦੇ ਹੋ। ਇਹ ਖਬਰ ਬੜੀ ਜ਼ਰੂਰੀ ਹੈ, ਇਹ ਜ਼ਰਾ ਕੁੜੀ ਦੀ ਜ਼ੁਬਾਨੀ ਸੁਣ ਲਓ ਕਿਵੇਂ ਆਪਣਾ ਦੁੱਖੜਾ ਸੁਣਾ ਰਹੀ ਹੈ, ਕਿਵੇਂ ਉਹ ਨਸ਼ਿਆਂ ਦੀ ਦਲਦਲ 'ਚ ਫਸੀ, ਕਿਸ ਤਰੀਕੇ ਦੇ ਨਾਲ ਮੁੰਡੇ ਨੇ ਧੋਖਾ ਦਿੱਤਾ ਤੇ ਕਿਸ ਤਰੀਕੇ ਨਾਲ ਮੁੰਡੇ ਦੀ ਮਾਂ ਨੇ ਉਸ ਨੂੰ ਜੋ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਉਤਾਰਿਆ।
ਆਇਆ ਸੀ ਮੇਰੀ ਲਾਈਫ ਵਿੱਚ 5 ਸਾਲ ਪਹਿਲਾਂ ਤੇ ਉਹ ਨਾਲ ਮੈਂ ਰਿਲੇਸ਼ਨ ਵਿੱਚ ਰਹਿੰਦੀ ਸੀ। 6 ਮਹੀਨੇ ਉਹਦੇ ਨਾਲ ਰਿਲੇਸ਼ਨ 'ਚ ਰਹੀ ਹਾਂ ਤੇ ਬਾਅਦ ਵਿੱਚ ਉਹ ਚਿੱਟਾ ਪੀਂਦਾ ਹੁੰਦਾ ਸੀ, ਉਹਨੂੰ ਮੈਂ ਰੋਕਦੀ ਹੁੰਦੀ ਸੀ ਤੇ ਉਹ ਆਪ ਤਾਂ ਹਟਿਆ ਨਹੀਂ, ਉਹਨੇ ਮੈਨੂੰ ਵੀ ਲਾ ਦਿੱਤਾ।
ਲੜਕਾ ਕੌਣ ਆ ਤੇ ਕਿੱਥੋਂ ਦਾ ਰਹਿਣਾ?
ਰਾਜਵਿੰਦਰ ਸਿੰਘ ਉਹਦਾ ਨਾਮ ਆ, ਮੋਗੇ ਦਾ ਰਹਿਣ ਵਾਲਾ।
ਮੋਗੇ ਕੋਈ ਪਿੰਡ ਕੇ ਖਾਸ ਮੋਗਾ?
ਨਹੀਂ, ਮੋਗੇ ਪਿੰਡ ਆ।
ਅੱਛਾ।
ਸ਼ੇਰਪੁਰ ਜਾ ਕੇ, ਸ਼ੇਰਪੁਰ ਤੋਂ ਅੱਗੇ ਚਾਂਗਲੀ ਪਿੰਡ ਆ, ਉੱਥੇ ਰਹਿ ਰਿਹਾ ਆਪਣੀ ਭੈਣ ਕੋਲ ਜਾ ਕੇ।
ਭੈਣ ਦਾ ਨਾਮ ਕੀ ਹੈ?
ਕੀ ਨਾਂ ਸੀ? ਕੁਲਦੀਪ ਕੌਰ।
ਕਿੰਨਾ ਚਿਰ ਰਿਲੇਸ਼ਨ ਚ ਰਹੀ ਉਹਦੇ ਨਾਲ?
ਉਹਨਾਂ ਮੈਂ 3-4 ਸਾਲ ਰਿਲੇਸ਼ਨ 'ਚ ਰਹੀ ਹਾਂ।
ਉਹ ਵੀ ਨਸ਼ੇ ਕਰਦਾ ਸੀ?
ਉਹ ਵੀ ਨਸ਼ੇ ਕਰਦਾ ਸੀ ਤੇ ਮੈਂ ਉਹਨੂੰ ਰੋਕਦੀ ਹੁੰਦੀ ਸੀ। ਬਾਅਦ ਵਿੱਚ ਉਹਨੇ ਮੈਨੂੰ ਨਸ਼ੇ ਤੇ ਲਾਤਾ ਤੇ ਇੱਕ ਦਿਨ ਉਹ ਫੜਿਆ ਗਿਆ, ਜੇਲ੍ਹ 'ਚ ਚਲ ਗਿਆ ਤੇ ਬਾਅਦ 'ਚ ਉਹਦੀ ਮਾਂ ਮੈਨੂੰ ਗਲਤ ਕੰਮਾਂ 'ਚ ਪਾਤਾ। ਉਹਦੀ ਮਾਂ ਨੇ ਕਹਿੰਦੀ ਕਿ ਗਲਤ ਕੰਮ ਮਤਲਬ ਹੋਟਲਾਂ 'ਚ ਘਲਾਉਂਦੀ ਹੁੰਦੀ ਸੀ ਬੈਡ ਰਿਲੇਸ਼ਨ ਤੇ।
ਗਲਤ ਕੰਮ ਮਤਲਬ ਕੀ ਕਰਦੀ ਸੀ? ਅੱਛਾ।
ਕਹਿੰਦੀ ਹੁੰਦੀ ਸੀ ਮੈਨੂੰ 3000 ਰੁਪਇਆ ਚਾਹੀਦਾ ਵਾ ਤੇ ਮੇਰੇ ਲੜਕੇ ਨੂੰ ਵੀ ਪੈਸੇ ਭੇਜ ਜੇਲ੍ਹ ਵਿੱਚ ਤੇ ਉਹਦੀਆਂ ਜ਼ਮਾਨਤਾਂ ਵੀ ਤੂੰ ਕਰਾ। ਫੜਿਆ ਉਹ ਆਪਣੀ ਗਲਤੀ ਨਾਲ ਗਿਆ ਤੇ ਦੋਸ਼ ਮੇਰੇ ਤੇ ਲਾਉਂਦੀ ਸੀ। ਗਲਤੀਆਂ ਕਰਦਾ ਹੁੰਦਾ ਸੀ, ਕਦੀ ਕਿਸੇ ਦਾ ਫੋਨ ਖੋਹ ਲਿਆ, ਕਦੀ ਕੁਛ ਕਰ ਲਿਆ, ਕਦੀ ਕੁਛ ਕਰ ਲਿਆ, ਚੋਰੀਆਂ ਕਰਦਾ ਹੁੰਦਾ ਸੀ।
ਤੇ ਤੈਨੂੰ ਜਦੋਂ ਪਤਾ ਸੀ ਵੀ ਉਹ ਚੋਰ ਆ, ਫਿਰ ਤੂੰ ਆਪਣਾ ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਉਹਦੇ ਨਾਲ?
ਰਿਲੇਸ਼ਨ ਤੋੜਨ ਦੀ ਕੋਸ਼ਿਸ਼ ਕੀਤੀ, ਬਾਅਦ ਵਿੱਚ ਉਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ। ਜਦੋਂ ਮੈਂ ਰਿਲੇਸ਼ਨ ਤੋੜਤਾ ਫਿਰ 4 ਸਾਲ ਬਾਅਦ।
ਹੁਣ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਨਸ਼ਾ ਅਸੀਂ ਖਤਮ ਕਰ ਰਹੇ ਹਾਂ, ਪਰ ਤੁਹਾਨੂੰ ਨਸ਼ਾ ਕਿਤੇ ਨਾ ਕਿਤੇ ਦੇਖਿਆ ਜਾਂਦੇ ਇੱਥੋਂ ਪਿੰਡੋਂ, ਇੱਥੋਂ ਤਰਨਤਾਰਨ ਤੋਂ ਮਿਲ ਜਾਂਦਾ?
ਹਾਂਜੀ।
ਘਰੇ ਫੜਾ ਜਾਂਦੇ ਆ ਕਿ ਜਾਂ ਲਿਆਉਣਾ ਪੈਂਦਾ?
ਨਹੀਂ ਲੈ ਕੇ ਆਉਣਾ ਪੈਂਦਾ।
ਕਿੰਨੇ ਦੀ ਲੈ ਕੇ ਆਉਂਦੇ ਜੀ, ਕਿੰਨੇ?
ਮੈਂ 500 ਦਾ।
500 ਦਾ ਡੇਲੀ ਦਾ? 500 ਦਾ ਪੀਣੀ ਤੂੰ?
ਹਾਂਜੀ।
ਤੇ ਜੇ ਹੁਣ ਛੱਡਣ ਦੀ ਕੋਸ਼ਿਸ਼ ਕਰਨੀ?
ਹਾਂਜੀ।
ਹੁਣ ਜਿਹੜੇ ਲੜਕੇ ਨੇ ਤੇਰੇ ਨਾਲ ਧੋਖਾ ਕੀਤਾ ਵਾ, ਤੈਨੂੰ ਨਸ਼ੇ ਤੇ ਲਾਇਆ ਵਾ, ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੀਆਂ ਵੀ ਉਹਨੂੰ ਕੀ ਸਜ਼ਾ ਮਿਲਣੀ ਚਾਹੀਦੀ?
ਮੈਂ ਪ੍ਰਸ਼ਾਸਨ ਕੋਲੋਂ ਉਹੀ ਮੰਗ ਕਰਦੀ ਹਾਂ ਕਿ ਉਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਵੇ, ਕਿਉਂਕਿ ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਆ।
ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ?
ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਤੂੰ ਨਸ਼ਾ ਛੱਡਣਾ ਚਾਹੁੰਦੀ ਹੁਣ?
ਹਾਂਜੀ।
ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੀ ਹੈ ਕਿ ਮੇਰਾ ਨਸ਼ਾ ਛਡਾਇਆ ਜਾਵੇ?
ਹਾਂਜੀ, ਮੈਂ ਨਸ਼ਾ ਛਡਾਇਆ ਜਾਵੇ, ਮੇਰੀ ਮਦਦ ਕੀਤੀ ਜਾਵੇ, ਬਸ ਮੈਨੂੰ ਕਿਸੇ ਸੈਂਟਰ ਵਗੈਰਾ 'ਚ ਜਾਣਾ ਚਾਹੁੰਦੀ ਹਾਂ ਮੈਂ।
ਛੱਡਣਾ ਚਾਹੁੰਦੀ ਨਸ਼ਾ?
ਹਾਂਜੀ।
ਤੁਸੀਂ ਕਹਿ ਰਹੇ ਸੀ ਕਿ ਇਹ ਤੁਹਾਡੀ ਜਿਹੜੀ ਇਹ ਸੱਸ ਆ, ਉਹ ਤੁਹਾਨੂੰ ਲੋਕਾਂ ਨਾਲ ਗਲਤ ਕੰਮ ਕਰਨ ਵਾਸਤੇ ਭੇਜਦੀ ਹੁੰਦੀ ਸੀ।
ਹਾਂਜੀ, ਰੋਜ਼ ਦਾ 3000, ਰੋਜ਼ ਦਾ 3000 ਰੁਪਇਆ ਮੰਗ ਕਰਦੀ ਸੀ ਮੇਰੇ ਕੋਲੋਂ।
ਕੱਲੀ ਸੱਸ ਭੇਜਦੀ ਸੀ? ਕੱਲੀ ਤੇਰੀ ਸੱਸ ਭੇਜਦੀ ਕਿ ਸਹੁਰਾ ਵੀ ਵਿੱਚ ਸਾਹਮਣੇ?
ਨਹੀਂ, ਸਹੁਰਾ ਨਹੀਂ ਹੈਗਾ, ਸਹੁਰਾ ਮਰ ਗਿਆ ਸੀ।
ਹਾਂ।
ਵਿਆਹ ਨਹੀਂ ਹੋਇਆ ਮੇਰਾ ਉਹਦੇ ਨਾਲ, ਰਿਲੇਸ਼ਨ 'ਚ ਰਹਿੰਦੀ ਸੀ ਬਸ ਉਹਨਾਂ।
ਰਿਲੇਸ਼ਨ ਚ ਰਹਿੰਦੀ, ਸਰੀਰਕ ਸੰਬੰਧ ਬਣਾਉਂਦੀ ਰਹੀ ਉਹਦੇ ਨਾਲ, ਤੈਨੂੰ ਨਸ਼ੇ ਲਾਤਾ ਨੇ।
ਹਾਂਜੀ।
ਠੀਕ ਆ। ਤੇ ਹੁਣ ਇੱਥੋਂ ਤੈਨੂੰ ਨਸ਼ਾ ਪਿੰਡੋਂ ਇੱਥੋਂ ਮਿਲ ਜਾਂਦਾ ਤਰਨਤਾਰਨ ਸਾਹਿਬ ਤੋਂ?
ਹਾਂਜੀ।
ਕਿੰਨੀ ਉਮਰ ਕਿੰਨੀ ਤੇਰੇ ਕੋਲ?
ਮੇਰੀ 18 ਸਾਲ।
18 ਸਾਲ। ਪੰਨੀ ਤੇ ਲਾਉਣੀ ਆ ਕਿ ਜਾਂ?
ਪੰਨੀ ਤੇ। ਪਹਿਲਾਂ ਟੀਕੇ, ਉਹਨੇ ਟੀਕਿਆਂ ਤੇ ਲਾਇਆ ਸੀ।
ਹਾਂ।
ਮੈਂ ਬੜੀ ਮੁਸ਼ਕਲ ਨਾਲ ਦਵਾਈ ਦਵਾਈ ਖਾ ਕੇ ਹੁਣ ਪੰਨੀ ਤੇ ਆਈ ਆ।
ਹਾਂ।
ਉਹਨੇ ਮੇਰੀ ਜ਼ਿੰਦਗੀ ਇੰਨੀ ਕੁ ਜ਼ਿਆਦਾ ਖਰਾਬ ਕੀਤੀ ਸੀ ਨਾ, ਤੇ ਹਾਰ ਕੇ ਮੈਂ ਉਹਨਾਂ ਰਿਲੇਸ਼ਨ ਖਤਮ ਕਰ ਦਿੱਤਾ ਵਾ।
ਅੱਛਾ।
ਪਰ ਆਪ ਉਹ ਆਪਣੇ ਘਰਦਿਆਂ ਕੋਲ ਰਹਿੰਦਾ ਪਿਆ ਤੇ ਮੈਂ ਇੱਥੇ ਦਰ ਦਰ ਤੇ ਧੱਕੇ ਖਾਂਦੀ ਆ।
ਹੁਣ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਮਾਨ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਹੱਥ ਖੜੇ ਆ, ਮੈਨੂੰ ਇਸ ਕੋੜ ਵਿੱਚੋਂ ਕੱਢਿਆ ਜਾਵੇ ਤੇ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਕਿਉਂਕਿ ਜਿਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ। ਹੋਰ ਕੁਛ ਨਹੀਂ ਕਹਿਣਾ ਚਾਹੁੰਦੀ।
ਸ਼ੌਂਕ ਨਾਲ ਲਾਉਣੀ ਆ ਕਿ ਜਾਂ ਕੋਈ ਮਜਬੂਰੀ?